ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹੱਲਾ ਪੰਜਵਾਂ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡਭਾਗੀ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡਭਾਗੀ। ਰਹਾਉ। ਭਰਤਾ ਪੇਖ ਬਿਗਸੈ ਜਿਉ ਨਾਰੀ, ਤਿਉ ਹਰ ਜਨ ਜੀਵੈ ਨਾਮ ਚਿਤਾਰੀ। ਪੂਤ ਪੇਖ ਜਿਉ ਜੀਵਤ ਮਾਤਾ, ਓਤ ਪੋਤ ਜਨ ਹਰ ਸਿਉ ਰਾਤਾ। ਲੋਭੀ ਆਨੰਦ ਕਰੇ ਪੇਖ ਧਨਾ, ਜਨ ਚਰਨ ਕਮਲ ਸਿਉ ਲਾਗੋ ਮਨਾ। ਬਿਸਰ ਨਾਹੀ ਇਕ ਤਿਲ ਦਾਤਾਰ, ਨਾਨਕ ਕੇ ਪ੍ਰਭ ਪ੍ਰਾਨ ਆਧਾਰ। ਨਾਨਕ ਕੇ ਪ੍ਰਭ ਪ੍ਰਾਨ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 198 ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਿਆ ਹੈ, ਜੋ ਸਤਿਗੁਰੂ ਸਮਝਾਉਣਾ ਕਰਦੇ ਨੇ ਬਈ ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡਭਾਗੀ। ਵੀ ਜਿਨ੍ਹਾਂ ਦੀ ਐਸੀ ਪ੍ਰੀਤ ਲੱਗੀ ਆ ਨਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ, ਤੇ ਉਹ ਮਹਾਰਾਜ ਕਹਿੰਦੇ ਪਰਮਾਤਮਾ ਨਾਲ ਜਿਨ੍ਹਾਂ ਮਨੁੱਖਾਂ ਦੀ ਇਹੋ ਜਿਹੀ ਪ੍ਰੀਤ, ਜਿਸ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ, ਮਹਾਰਾਜ ਕਹਿੰਦੇ ਮੇਲ ਲਏ ਪੂਰਨ ਵਡਭਾਗੀ। ਉਹ ਮਨੁੱਖ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਨ, ਉਹ ਸਾਰੇ ਗੁਣਾਂ ਨਾਲ ਭਰਪੂਰ ਹੋ ਜਾਂਦੇ ਹਨ। ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ।
ਜਿਵੇਂ ਕਿ ਉਦਾਹਰਨਾਂ ਦਿੱਤੀ ਹੈ, ਭਰਤਾ ਪੇਖ ਬਿਕਸੇ ਜਿਉ ਨਾਰੀ, ਤਿਉ ਹਰ ਜਨ ਜੀਵੇ ਨਾਮ ਚਿਤਾਰੀ। ਜਿਵੇਂ ਇਸਤਰੀ ਆਪਣੇ ਪਤੀ ਨੂੰ ਵੇਖ ਕੇ ਖੁਸ਼ ਹੁੰਦੀ ਹੈ, ਤਿਉ ਹਰ ਜਨ ਜੀਵੇ ਨਾਮ ਚਿਤਾਰੀ। ਹਾਂ, ਬੜੀ ਪ੍ਰੋਬਲਮ ਆ ਜਾਂਦੀ। ਵਾਹਿਗੁਰੂ, ਵਾਹਿਗੁਰੂ। ਮਹਾਰਾਜ ਕਹਿੰਦੇ, ਹਰੀ ਜਨ, ਪਰਮਾਤਮਾ ਦਾ ਭਗਤ, ਗੁਰੂ ਦਾ ਪਿਆਰਾ, ਇਸ ਤਰ੍ਹਾਂ ਉਹ ਨਾਮ ਨੂੰ ਜਪ ਜਪ ਕੇ ਜੀਂਦਾ ਹੈ, ਜਿਵੇਂ ਆਪਣੇ ਪਤੀ ਨੂੰ ਦੇਖ ਕੇ ਇਸਤਰੀ ਖੁਸ਼ ਹੁੰਦੀ ਆ। ਅੱਗੇ ਮਹਾਰਾਜ ਕਹਿੰਦੇ ਨੇ, ਤਿਵੇਂ ਹਰੀ ਦਾ ਦਾਸ ਹਰੀ ਦਾ ਨਾਮ ਚੇਤੇ ਕਰਕੇ ਅੰਤਰ ਆਤਮੇ ਹੁਲਾਰੇ ਵਿੱਚ ਆਉਂਦਾ ਹੈ, ਅੰਦਰੋਂ ਖੁਸ਼, ਲਹਿਰਾਂ ਵਹਿਰਾਂ ਜਿਹਨੂੰ ਕਹਿ ਦਿੰਦੇ ਆਪਾਂ, ਮਨ ਦੇ ਅੰਦਰ ਲਹਿਰਾਂ ਵਹਿਰਾਂ ਚੱਲ ਪੈਂਦੀਆਂ, ਮਨ ਇੰਨਾ ਖੁਸ਼ ਹੁੰਦਾ। ਅਗਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਪੂਤ ਪੇਖ ਜਿਉ ਜੀਵਤ ਮਾਤਾ, ਓਤ ਪੋਤ ਜਨ ਹਰ ਸਿਉ ਰਾਤਾ। ਜਿਵੇਂ ਮਾਂ ਆਪਣੇ ਪੁੱਤਰ ਨੂੰ ਵੇਖ ਵੇਖ ਕੇ ਜਿਉਂਦੀ ਹੈ, ਤੇ ਤਿਵੇਂ ਪ੍ਰਮਾਤਮਾ ਦਾ ਭਗਤ ਪ੍ਰਮਾਤਮਾ ਨਾਲ ਤਾਣੇ ਪੇਟੇ ਦੀ ਤਰ੍ਹਾਂ ਰਹਿੰਦਾ ਹੈ। ਇੱਕ ਮਿੱਕ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਤਾਣੇ ਤੋਂ ਬਿਨਾਂ ਬੁਣਤੀ ਨਹੀਂ ਪੈ ਸਕਦੀ ਤੇ ਬੁਣਤੀ ਤੋਂ ਬਿਨਾਂ ਤਾਣਾ ਕਿਸੇ ਕੰਮ ਦਾ ਨਹੀਂ। ਇਸ ਤਰ੍ਹਾਂ ਫਿਰ ਤਾਣੇ ਪੇਟੇ ਦੀ ਤਰ੍ਹਾਂ ਇੱਕ ਮਿੱਕ ਹੋ ਜਾਂਦਾ ਗੁਰੂ ਦਾ ਪਿਆਰਾ ਗੁਰੂ ਨਾਲ। ਵਾਹਿਗੁਰੂ। ਲੋਭੀ ਆਨੰਦ ਕਰੇ ਪੇਖ ਧਨਾ। ਜਿਵੇਂ ਲਾਲਚੀ ਮਨੁੱਖ ਧਨ ਵੇਖ ਕੇ ਖੁਸ਼ੀ ਮਨਾਉਂਦਾ ਹੈ, ਤਿਵੇਂ ਪ੍ਰਮਾਤਮਾ ਦੇ ਭਗਤਾਂ ਦਾ ਮਨ ਪ੍ਰਮਾਤਮਾ ਦੇ ਸੋਹਣੇ ਚਰਨਾਂ ਨਾਲ ਲਪਟਿਆ ਰਹਿੰਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਵਿਸਰ ਨਹੀਂ ਇੱਕ ਤਿਲ ਦਾਤਾਰ, ਨਾਨਕ ਕੇ ਪ੍ਰਭ ਪ੍ਰਾਨ ਆਧਾਰ। ਹੇ ਦਾਤਾਰ, ਇੱਕ ਰਤਾ ਜਿਤਨਾ ਸਮਾਂ ਵੀ ਨਾ ਭੁੱਲ ਮੈਨੂੰ।
ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪ੍ਰਾਣਾਂ ਦੇ ਆਸਰੇ ਪ੍ਰਭੂ ਤੂੰ ਮੈਨੂੰ ਨਾ ਭੁੱਲੇ, ਤੂੰ ਮੈਨੂੰ ਨਾ ਭੁੱਲੇ। ਇਹ ਅਰਦਾਸ ਵਿੱਚ, ਅਰਦਾਸ ਰੂਪੀ ਸ਼ਬਦ ਆ ਜੀ। ਇਸ ਤੋਂ ਅਗਲਾ ਸ਼ਬਦ ਗਉੜੀ ਮਹੱਲਾ ਪੰਜਵਾਂ। ਇਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ। ਮਹਾਰਾਜ ਕਹਿੰਦੇ, RAM ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ। ਜਿਹੜੇ ਮਨੁੱਖ ਸਭ ਤੋਂ ਸ੍ਰੇਸ਼ਟ ਹਰ ਨਾਮ ਰਸ ਵਿੱਚ ਮਸਤ ਰਹਿੰਦੇ ਆ ਨਾ, ਮਹਾਰਾਜ ਕਹਿੰਦੇ ਉਹ ਮਨੁੱਖ ਪਰਮਾਤਮਾ ਦੇ ਸੋਹਣੇ ਚਰਨਾਂ ਦੀ ਪ੍ਰੇਮ ਭਗਤੀ ਵਿੱਚ ਗਿੱਝੇ ਰਹਿੰਦੇ ਹਨ। ਜਿਵੇਂ ਕਿ ਆਪਾਂ ਨੂੰ ਸੁਭਾਅ ਬਣ ਗਿਆ ਵੀ ਆਪਾਂ ਨੂੰ ਬਾਣੀ ਸੁਣਨ ਦਾ ਸੁਭਾਅ ਬਣ ਗਿਆ, ਬਾਣੀ ਪੜ੍ਹਨ ਦਾ ਸੁਭਾਅ ਬਣ ਗਿਆ, ਆਪਾਂ ਉੱਦਮ ਕਰਕੇ ਗੁਰੂ ਦੀ ਕਿਰਪਾ ਸਦਕਾ ਇਸ਼ਨਾਨ ਪਾਣੀ ਕਰਕੇ ਗੁਰੂ ਦੀ ਹਜ਼ੂਰੀ 'ਚ ਆਉਂਦੇ ਹਾਂ। ਪਹਿਲਾ ਕੰਮ ਆਪਣਾ ਇਹ, ਆਪਾਂ ਜਲ ਪਾਣੀ ਛਕਿਆ, ਚਲੋ ਆ ਗਏ ਗੁਰੂ ਦੀ ਹਜ਼ੂਰੀ 'ਚ। ਇਹਨੂੰ ਗਿੱਝਣਾ ਕਹਿੰਦੇ ਆ ਵੀ ਗਿੱਝਿਆ ਹੋਇਆ, ਮਨ ਨੂੰ ਗਿਝਾ ਲੈਣਾ, ਗੁਰੂ ਦੇ ਚਰਨਾਂ ਵਿੱਚ ਆਉਣਾ, ਇਹ ਵੀ ਗੁਰੂ ਦੀ ਕਿਰਪਾ ਜੀ। ਅੱਗੇ ਮਹਾਰਾਜ ਕਹਿੰਦੇ ਨੇ, ਉਹ ਮਨੁੱਖ ਪਰਮਾਤਮਾ ਦੇ ਸੋਹਣੇ ਚਰਨਾਂ ਦੀ ਪ੍ਰੇਮ ਭਗਤੀ ਵਿੱਚ ਗਿੱਝੇ ਰਹਿੰਦੇ ਹਨ, ਜਿਵੇਂ ਭੌਰਾ ਫੁੱਲ ਵਿੱਚ ਗਿੱਝ ਜਾਂਦਾ ਹੈ। ਭੌਰਾ ਫੁੱਲ ਦੀ ਮਕਰੰਦ ਰਸ ਚੂਸਦਾ ਜਾ ਕੇ, ਉਹ ਗਿੱਝ ਜਾਂਦਾ, ਉੱਥੋਂ ਉਹਨੂੰ ਰਸ ਮਿਲਦਾ। ਇਸੇ ਤਰ੍ਹਾਂ ਹੀ ਮਨੁੱਖ ਤੈਨੂੰ ਵੀ ਜਦੋਂ ਗੁਰਬਾਣੀ ਦਾ ਰਸ ਆਉਣ ਲੱਗ ਗਿਆ ਨਾ, ਫਿਰ ਤੇਰਾ ਵੀ ਮਨ ਗਿੱਝ ਜਾਏਗਾ ਵੀ ਗੁਰੂ ਦੀ ਗੱਲ ਸੁਣੀਏ। ਸੁਣ ਕੇ ਕਿਤੇ ਮੰਨ ਲਵੇ ਤੇ ਮੰਨ ਕੇ ਫਿਰ ਕਿਤੇ ਕਮਾ ਲਵੇ ਉਸ ਸ਼ਬਦ ਨੂੰ, ਜਿਵੇਂ ਭੂਮੀਏ ਨੇ ਕਮਾਏ ਸੀ। ਤਿੰਨ ਬਚਨ ਗੁਰੂ ਦੇ ਸੁਣੇ ਗੁਰੂ ਤੋਂ, ਫਿਰ ਮੰਨੇ, ਮੰਨ ਕੇ ਉਹਨਾਂ ਬਚਨਾਂ ਦੀ ਕਮਾਈ ਕੀਤੀ। ਇਹ ਹੁੰਦੀ ਆ ਕਮਾਈ ਵੀ ਬਚਨ ਮੰਨ ਕੇ ਉਹ ਬਚਨਾਂ ਦੀ ਕਮਾਈ ਕਰਨੀ, ਉਹ ਬਚਨਾਂ 'ਤੇ ਪਹਿਰਾ ਦੇਣਾ ਵੀ ਜਿਵੇਂ ਗੁਰੂ ਨੇ ਕਿਹਾ ਉਵੇਂ ਹੀ ਕਰਨਾ ਜੀਵਨ ਵਿੱਚ, ਇਹ ਕਮਾਈ ਆ। ਅੱਗੇ ਮਹਾਰਾਜ ਕਹਿੰਦੇ ਨੇ, ਆਨ ਰਸਾ ਦੀਸੇ ਸਭ ਛਾਰ। ਫਿਰ ਉਹ ਭਗਤ ਪਿਆਰੇ ਨੂੰ, ਬੀਬੀ ਆ ਚਾਹੇ ਭਾਈ ਆ, ਗੁਰੂ ਦੇ ਪਿਆਰੇ ਨੂੰ ਫਿਰ ਜਿੰਨੇ ਵੀ ਮਨੁੱਖ ਨੂੰ ਦੁਨੀਆ ਦੇ ਹੋਰ ਸਾਰੇ ਰਸ ਦਿਸਦੇ ਨੇ ਸੰਸਾਰ ਦੇ ਵਿੱਚ, ਪ੍ਰਭੂ ਨਾਮ ਰਸ ਦੇ ਟਾਕਰੇ ਤੇ ਸੁਆਹ ਦਿਸਦੇ ਆ।
ਉਹਨੂੰ ਸਮਝ ਆ ਜਾਂਦੇ ਆ ਵੀ ਇਹ ਚੀਜ਼ਾਂ ਤਾਂ ਜਿਹੜੀਆਂ ਸਾਰੀਆਂ ਸੁਆਹ ਹੋਣ ਵਾਲੀਆਂ ਨੇ ਸਮੇਂ ਮੁਤਾਬਕ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ, ਕੋਈ ਮਕਾਨ ਕੋਠੀ ਬਣਾਈ ਆ, ਟੌਪ ਦੀ ਬਣਾਈ ਆ, ਪੂਰੀ ਮਜ਼ਬੂਤ ਬਣਾਈ ਆ, ਉਹ 100 ਸਾਲ 200 ਸਾਲ ਬਾਅਦ ਉਹ ਬਦਲੇਗੀ, ਜਾਂ ਉਹਨੂੰ ਨਹੀਂ ਵੀ ਉਹ ਮਜ਼ਬੂਤ ਇੰਨੀ ਆ, ਨਹੀਂ ਵੀ ਢਹੇਗੀ ਤਾਂ ਮਨ ਦੇ ਵਿੱਚੋਂ ਢਹਿ ਜਾਣੀ ਆ ਵੀ ਇਹ ਡਿਜ਼ਾਈਨ ਨਹੀਂ ਸਹੀ, ਇਹ ਹੁਣ ਆਪਾਂ ਨਵੀਂ ਬਣਾਈਏ, ਇਹਨੂੰ ਢਾਈਏ। ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਸਦਾ ਥਿਰ ਰਹਿਣ ਵਾਲਾ ਤੇ ਜੀਵ ਆਤਮਾ ਦੇ ਨਾਲ ਨਿਭਣ ਵਾਲਾ। ਮਹਾਰਾਜ ਕਹਿੰਦੇ ਨੇ, ਨਾਮ ਬਿਨਾ ਨਹਿ ਫਲ ਸੰਸਾਰ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸੰਸਾਰ ਦੇ ਸਾਰੇ ਪਦਾਰਥ ਉਹਨਾਂ ਨੂੰ ਵਿਅਰਥ ਜਾਪਦੇ ਹਨ। ਕਿੰਨਾਂ ਨੂੰ? ਅੰਧ ਕੂਪ ਤੇ ਕਾਢੇ ਆਪ। ਹੇ ਭਾਈ, ਉਹਨਾਂ ਨੂੰ ਪਰਮਾਤਮਾ ਆਪ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਵਿੱਚੋਂ ਕੱਢ ਲੈਂਦਾ ਹੈ। ਜਿਹੜਾ ਮਨੁੱਖ ਭੈਣ ਭਾਈ ਮਾਇਆ ਦੇ ਅੰਨ੍ਹੇ ਖੂਹ ਵਿੱਚੋਂ ਨਿਕਲ ਗਿਆ, ਗੁਰੂ ਦੇ ਗਿਆਨ ਨਾਲ ਜੁੜ ਗਿਆ, ਫਿਰ ਉਹਨੂੰ ਸਾਰੇ ਦੁਨੀਆ ਦੇ ਪਦਾਰਥ ਆ ਜਿਹੜੇ ਨਾ ਰਹਿਣ ਵਾਲੇ, ਇਨਸਾਨ ਦੇ ਨਾਲ ਨਹੀਂ ਨਿਭਣ ਵਾਲੇ, ਫਿਰ ਉਹਨੂੰ ਸੁਆਹ ਦਿਸਦੇ ਨੇ। ਸਮਝ ਜਾਂਦਾ, ਸਮਝ ਆ ਜਾਂਦੀ ਹੈ ਗੁਰੂ ਤੋਂ। ਅੱਗੇ ਮਹਾਰਾਜ ਕਹਿੰਦੇ ਨੇ, ਗੁਣ ਗੋਬਿੰਦ ਅਚਰਜ ਪ੍ਰਤਾਪ। ਜਿਹੜੇ ਮਨੁੱਖ ਪਰਮਾਤਮਾ ਦੇ ਗੁਣ ਗਾਉਂਦੇ ਹਨ, ਗੋਬਿੰਦ ਦੇ ਗੁਣ ਅਚਰਜ ਪ੍ਰਤਾਪ ਵਾਲੇ ਹਨ। ਬਨ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ। ਮਹਾਰਾਜ ਕਹਿੰਦੇ, ਹੇ ਭਾਈ, ਹਰ ਨਾਮ ਰਸ ਵਿੱਚ ਮਸਤ ਬੰਦਿਆਂ ਨੂੰ ਸ੍ਰਿਸ਼ਟੀ ਦਾ ਪਾਲਣਹਾਰ ਪ੍ਰਭੂ ਬਣਾਂ ਦੇ ਵਿੱਚ, ਤਿੰਨ ਲੋਕ ਦੇ ਵਿੱਚ, ਤਿੰਨ ਭਵਨਾਂ ਦੇ ਵਿੱਚ, ਸੰਸਾਰ ਵਿੱਚ ਵਿਆਪਕ ਦਿਸਦਾ ਹੈ। ਸਾਰੇ ਸੰਸਾਰ ਵਿੱਚ ਵਿਆਪਕ ਦਿਸਦਾ, ਕਣ ਕਣ ਵਿੱਚ ਵਸਿਆ ਹੋਇਆ, ਕਣ ਕਣ ਵਿੱਚ ਰਮਿਆ ਹੋਇਆ, ਜਿਹਨੂੰ ਰਾਮ ਰਾਮ ਗੁਰਬਾਣੀ ਦੇ ਵਿੱਚ ਲਿਖਿਆ ਹੈ। ਰਾਮ ਰਾਮ ਬੋਲਤੇ ਵਡਭਾਗੀ, ਰਾਮ ਕਹਿਤ ਜਮ ਕਛ ਨ ਕਹੇ। ਬਹੁਤ ਥਾਵਾਂ ਤੇ ਰਾਮ ਰਾਮ ਲਿਖਿਆ, ਪਰ ਉਹ ਰਾਮ ਰਮੇ ਹੋਏ ਤੋਂ ਭਾਵ ਆ ਜਿਹੜਾ ਕਣ ਕਣ ਵਿੱਚ ਰਮਿਆ ਹੋਇਆ। ਇੱਕ ਮੈਂ ਕੱਲ੍ਹ ਗੱਲ ਕਰ ਰਿਹਾ ਸੀ, ਮੇਰੇ ਦੋਸਤੀ ਨੇ, ਉਹ ਹਿੰਦੂ ਧਰਮ ਨਾਲ ਸੰਬੰਧਿਤ ਆ, ਉਹਨਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ, ਮੈਂ ਕਿਹਾ ਵੀ ਜਦੋਂ ਤੁਸੀਂ ਰਾਮ ਕਹਿੰਦੇ ਹੋ, ਉਹ ਕਹਿੰਦੇ ਵੀ ਗੁਰਬਾਣੀ ਵਿੱਚ ਵੀ ਰਾਮ ਰਾਮ ਬਹੁਤ ਥਾਈਂ ਲਿਖਿਆ। ਮੈਂ ਕਿਹਾ ਵੀ ਜਦੋਂ ਤੁਸੀਂ ਰਾਮ ਕਹਿੰਦੇ ਆ, ਤੁਹਾਡਾ ਖਿਆਲ ਕਿੱਥੇ ਜਾਂਦਾ, ਧਿਆਨ ਕਿੱਥੇ ਟਿਕ ਜਾਂਦਾ, ਕਿਹੜੀ ਮੂਰਤ ਤੁਹਾਡੇ ਸਾਹਮਣੇ ਆਉਂਦੀ ਹੈ? ਉਹ ਭਾਈ ਤਾਂ ਨਹੀਂ ਬੋਲਿਆ, ਉਹਨਾਂ ਦੇ ਘਰ ਦੀ ਕਹਿੰਦੀ ਵੀ ਜਿਹੜਾ ਰਾਮ ਆਪਾਂ ਵੇਖਿਆ। ਮੈਂ ਕਿਹਾ ਵੀ ਕਿੱਥੇ ਵੇਖਿਆ? ਕਹਿੰਦੀ ਜਿਹੜਾ ਟੀਵੀ ਤੇ ਦਿਖਾਇਆ ਆਪਾਂ ਨੂੰ ਰਮਾਇਣ ਦੇ ਵਿੱਚ।
ਠੀਕ ਆ ਜੀ, ਉਹ ਆਪਾਂ ਦੇਖ ਲਿਆ ਨਾ। ਮੈਂ ਕਿਹਾ ਫਿਰ ਉਹਨਾਂ ਨੂੰ ਦੱਸਿਆ ਵੀ ਰਾਮ ਕਹਿਣ ਵਿੱਚ ਭੇਦ ਹੈ ਭਾਈ, ਜੇ ਤਾਂ ਜੈ ਸੀਆ ਰਾਮ ਕਹਿੰਦੇ ਫਿਰ ਤਾਂ ਰਾਮਚੰਦਰ ਲਈ ਧਿਆਨ ਜਾਂਦਾ। ਉਹ ਕਹਿੰਦੇ ਹਾਂਜੀ, ਰਾਮਚੰਦਰ ਦੀ ਫੋਟੋ ਸਾਡੇ ਸਾਹਮਣੇ ਆ ਜਾਂਦੀ ਹੈ। ਵੀ ਜਿਹੜਾ ਗੁਰਬਾਣੀ ਵਿੱਚ ਰਾਮ ਲਿਖਿਆ ਭਾਈ, ਉਹ ਰਮੇ ਹੋਏ ਤੋਂ ਭਾਵ ਆ। ਜਿਹੜਾ ਨਿਰੰਕਾਰ ਹੈ, ਜਿਹਦਾ ਕੋਈ ਆਕਾਰ ਨਹੀਂ ਹੈ, ਉਹ ਕੁਦਰਤ ਦੇ ਵਿੱਚੋਂ ਹੀ ਦੇਖਣਾ ਆਪਾਂ, ਮਨੁੱਖਤਾ ਦੇ ਵਿੱਚ ਦੇਖਣਾ, ਪੇੜ ਪੌਦਿਆਂ ਦੇ ਵਿੱਚ ਦੇਖਣਾ, ਜੀਵ ਜੰਤੂਆਂ ਦੇ ਵਿੱਚ ਦੇਖਣਾ। ਉਹ ਫਿਰ ਉਹ ਕੁੜੀ ਪੜ੍ਹੀ ਲਿਖੀ ਸੀ, ਉਹ ਕਹਿੰਦੀ ਬਈ ਇਨਸਾਨ ਤਾਂ ਮਾਤਾ ਪਿਤਾ ਵਿੱਚ ਨਹੀਂ ਦੇਖਦਾ ਰੱਬ ਨੂੰ, ਫਿਰ ਤਾਂ ਇਸ ਹਿਸਾਬ ਨਾਲ ਮਾਤਾ ਪਿਤਾ ਨਾਲ ਵਿਤਕਰਾ ਕਰਦਾ, ਸੱਸ ਸਹੁਰੇ ਨਾਲ ਵਿਤਕਰਾ ਕਰਦਾ, ਭੈਣ ਭਰਾ ਨਾਲ ਵਿਤਕਰਾ ਵਾ, ਦਰਾਣੀ ਜਠਾਣੀ ਨਾਲ ਵਿਤਕਰਾ ਵਾ। ਚਲੋ ਗੱਲਾਂ ਜਦੋਂ ਉਹਨਾਂ ਨੇ ਆ ਜਵਾਬ ਦਿੱਤੇ, ਫਿਰ ਹੋਰ ਮਹਾਰਾਜ ਦੀ ਕਿਰਪਾ ਨਾਲ ਅੱਗੇ ਗੱਲ ਚੱਲ ਪਈ। ਫਿਰ ਸਤਿਗੁਰੂ ਦੀ ਕਿਰਪਾ ਸਦਕਾ ਜਾਣੀ 20-25 ਮਿੰਟ ਉੱਥੇ ਸੰਗਤ ਹੋਈ। ਆਪਾਂ ਇੱਕ ਤਾਂ ਗੁਰੂ ਦੀ ਹਜ਼ੂਰੀ 'ਚ ਬੈਠੇ ਹਾਂ, ਸੰਗਤ ਕਰ ਰਹੇ ਹਾਂ, ਗੁਰੂ ਦੀ ਸੰਗਤ ਕਰਦੇ, ਜਦੋਂ ਆਪਾਂ ਗੁਰੂ ਦੇ ਬਚਨ ਕਿਸੇ ਨਾਲ ਸਾਂਝੇ ਕਰਦੇ ਹਾਂ ਨਾ, ਭੈਣ ਭਰਾ ਦੇ ਨਾਲ ਕਿਤੇ ਵੀ ਬੈਠੇ, ਉਹ ਵੀ ਸਤਸੰਗ ਹੁੰਦੀ ਆ ਜੀ। ਇਸ ਤਰ੍ਹਾਂ ਆਪਾਂ ਸਤਸੰਗ ਨਾਲ ਜੁੜੇ ਰਹੀਏ, ਸੱਚੇ ਸੁੱਚੇ ਸਿਧਾਂਤ ਨਾਲ ਜੁੜੇ ਰਹੀਏ। ਮਹਾਰਾਜ ਅੱਗੇ ਕਹਿੰਦੇ ਨੇ, ਜਿਹੜਾ ਤਿੰਨਾਂ ਭਵਨਾਂ ਦੇ ਵਿੱਚ ਸਾਰੇ ਸੰਸਾਰ ਵਿੱਚ ਵਿਆਪਕ ਹੈ ਅਕਾਲ ਪੁਰਖ ਵਾਹਿਗੁਰੂ, ਉਹ ਗੁਰੂ ਦੇ ਪਿਆਰਿਆਂ ਨੂੰ ਕੁਦਰਤ ਦੇ ਵਿੱਚੋਂ ਦਿਖਣ ਲੱਗ ਜਾਂਦਾ, ਫਿਰ ਦਰਸ਼ਨ ਹੁੰਦੇ ਨੇ। ਜਿਹਨੂੰ ਗੁਰਬਾਣੀ ਵਿੱਚ ਲਿਖਿਆ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਸਭ ਮੇਰਾ। ਜਦੋਂ ਮੈਂ ਤੈਨੂੰ ਵਾਹਿਗੁਰੂ ਕਣ ਕਣ ਵਿੱਚ ਦੇਖਦਾ, ਕੁਦਰਤ ਦੇ ਵਿੱਚ ਦੇਖਦਾ, ਤਾਂ ਫਿਰ ਮੇਰਾ ਜਿਹੜਾ ਜੀਵਨ ਆ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਸਭ ਮੇਰਾ। ਜਿੰਨਾ ਵੀ ਫਿਰ ਉਹ ਕਾਰੋ ਵਿਹਾਰ ਕਰਦਾ ਨਾ ਆਪਦਾ, ਗੁਰੂ ਨੂੰ ਯਾਦ ਰੱਖ ਕੇ, ਜਦੋਂ ਪਰਮਾਤਮਾ ਨੂੰ ਨੇੜੇ ਜਾਣੇਗਾ ਫਿਰ ਚੰਗੇ ਕੰਮ ਕਰੇਗਾ। ਨਿਕਟ ਬੁੱਝੇ ਬੁਰਾ ਕਿਉ ਕਰੇ। ਫਿਰ ਉਹ ਇਨਸਾਨ ਭੈਣ ਆ ਚਾਹੇ ਭਾਈ ਆ, ਕਿਸੇ ਵੀ ਕਿਸਮ ਦਾ ਬੁਰਾ ਨਹੀਂ ਕਰੇਗਾ, ਤਾਂ ਫਿਰ ਉਹਦਾ ਜਿਹੜਾ ਕਰਮ ਆ ਉਹ ਪੂਰਨ ਹੋ ਜਾਏਗਾ, ਲੇਖੇ ਵਿੱਚ ਲੱਗ ਜਾਏਗਾ, ਐਂ ਕਹਿੰਦੇ ਆਪਾਂ। ਅੱਗੇ ਮਹਾਰਾਜ ਕਹਿੰਦੇ ਨੇ, ਬ੍ਰਹਮ ਪਸਾਰ ਜੀ ਸੰਗ ਦਿਆਲ। ਉਹਨਾਂ ਨੂੰ ਇਹ ਸਾਰਾ ਜਗਤ ਪਰਮਾਤਮਾ ਦਾ ਖਿਲਾਰਾ ਦਿਸਦਾ ਹੈ। ਪਰਮਾਤਮਾ ਸਭ ਜੀਵਾਂ ਦੇ ਅੰਗ ਸੰਗ ਪ੍ਰਤੀਤ ਹੁੰਦਾ ਹੈ। ਆਪਾਂ ਇਹ ਗੱਲ ਪਹਿਲਾਂ ਕਰ ਲਈ ਨਾ, ਪ੍ਰਤੀਤ ਹੁੰਦਾ, ਸਮਝਦਾ, ਉਹਨੂੰ ਦਿਸਣ ਲੱਗ ਪੈਂਦਾ। ਫਿਰ ਭੈਣ ਵਿੱਚ ਵੀ, ਭਾਈ ਵਿੱਚ ਵੀ, ਕਿਸੇ ਵੀ ਕਿਸਮ ਦਾ ਵਿਤਕਰਾ ਜਾਂ ਈਰਖਾ ਦਵੈਤ ਉਹਦੇ ਮਨ ਵਿੱਚ ਨਹੀਂ ਰਹਿੰਦੀ ਗੁਰੂ ਦੇ ਪਿਆਰੇ ਦੇ। ਮਹਾਰਾਜ ਕਹਿੰਦੇ ਅੰਗ ਸੰਗ ਜਦੋਂ ਪ੍ਰਤੀਤ ਹੁੰਦਾ ਹੈ ਨਾ, ਤੇ ਦਇਆ ਦਾ ਘਰ ਦਿਸਦਾ ਹੈ, ਵੀ ਉਹ ਦਇਆ ਕਰਨ ਵਾਲਾ ਪ੍ਰਭੂ ਪਰਮਾਤਮਾ ਸਾਰੇ ਜੀਵਾਂ ਦੇ ਵਿੱਚ ਹੀ ਵਿਆਪਕ ਹੈ। ਕਾਦਰ ਕੁਦਰਤ ਦੇ ਵਿੱਚ ਹੈ ਤੇ ਕੁਦਰਤ ਕਾਦਰ ਦੇ ਵਿੱਚ ਹੈ, ਤਾਣੇ ਬਾਣੇ ਦੀ ਤਰ੍ਹਾਂ, ਜਿਵੇਂ ਆਪਾਂ ਪਹਿਲਾਂ ਗੱਲ ਸਮਝੀ ਆ ਗੁਰੂ ਸਾਹਿਬ ਤੋਂ। ਅੱਗੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਜਾ ਕਥਨੀ ਸਾਰ, ਮਾਨ ਲੇਤ ਨਾਮ ਲੇਤ ਜਿਸ ਸਿਰਜਣਹਾਰ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹੇ ਭਾਈ, ਤੂੰ ਵੀ ਆਪਣੇ ਹਿਰਦੇ ਵਿੱਚ ਉਸ ਸਿਫਤ ਸਲਾਹ ਸੰਭਾਲ ਪ੍ਰਭੂ ਪਰਮਾਤਮਾ ਦੀ, ਕਿਉਂਕਿ ਮਨੁੱਖੇ ਜਨਮ ਦੇ ਵਿੱਚ ਹੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਸੰਭਾਲੀ ਜਾਂਦੀ ਹੈ। ਇੱਕ ਮਨੁੱਖ ਹੀ ਸੰਭਾਲ ਸਕਦਾ, ਭੈਣ ਆ ਚਾਹੇ ਭਾਈ ਹੈ। ਅੱਗੇ ਸਤਿਗੁਰੂ ਕਹਿੰਦੇ ਨੇ, ਨਾਮ ਲੇਤ ਜਿਸ ਸਿਰਜਣਹਾਰ, ਜਿਸ ਸਿਫਤ ਸਲਾਹ ਰੂਪ ਕਥਨੀ ਨੂੰ ਸਿਰਜਣਹਾਰ ਪ੍ਰਭੂ ਆਦਰ ਸਤਿਕਾਰ ਦਿੰਦਾ ਹੈ, ਉਹਨੂੰ ਆਪਣੇ ਹਿਰਦੇ ਘਰ ਵਿੱਚ ਸੰਭਾਲ ਭਾਈ, ਗੁਰੂ ਦੇ ਸਿਧਾਂਤ ਨੂੰ ਰਹਿਤ ਰੱਖ, ਜਿਹਨੂੰ ਦਸ਼ਮੇਸ਼ ਪਿਤਾ ਨੇ ਦਸਵੇਂ ਜਾਮੇ 'ਚ ਸਾਨੂੰ ਗੁਰੂ ਸਾਹਿਬ ਨੇ ਸਮਝਾਇਆ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮਹਾਰਾਜ ਕਹਿੰਦੇ ਸਾਨੂੰ ਸਿੱਖ ਨਹੀਂ ਪਿਆਰਾ, ਉਹਦੀ ਰਹਿਤ ਪਿਆਰੀ ਹੈ। ਭਾਈ ਭਗਤ ਭਗਤ ਨਹੀਂ ਪਿਆਰਾ, ਭਗਤ ਦੀ ਭਗਤੀ ਪਿਆਰੀ ਹੈ, ਜਿਹੜੀ ਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਦਾ, ਭਗਤੀ ਕਰਦਾ ਇਨਸਾਨ, ਜਿਹੜਾ ਉਹਦੇ ਅਸੂਲਾਂ ਤੇ ਚੱਲਦਾ, ਗੁਰੂ ਦੇ ਸਿਧਾਂਤ ਮੁਤਾਬਕ ਚੱਲਦਾ, ਕੁਦਰਤ ਦੇ ਨਿਯਮ ਮੁਤਾਬਕ ਰਹਿੰਦਾ ਜਿਹੜਾ। ਅੱਗੇ ਮਹਾਰਾਜ ਕਹਿੰਦੇ ਨੇ, ਅਗਲਾ ਸ਼ਬਦ ਚੱਲ ਪਿਆ ਜੀ, ਗਉੜੀ ਮਹੱਲਾ ਪੰਜਵਾਂ। ਨਿਤ ਪ੍ਰਤ ਨਾਵਣ RAM sir ਕੀਜੇ, ਝੋਲ ਮਹਾਰਸ ਹਰ ਅੰਮ੍ਰਿਤ ਪੀਜੇ। ਨਿਤ ਪ੍ਰਤ ਦਾ ਮਤਲਬ ਹਰ ਰੋਜ਼, ਸਦਾ ਹੀ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਨਾਮ ਸਰ ਵਿੱਚ ਸਦਾ ਹੀ ਇਸ਼ਨਾਨ ਕਰਨਾ ਚਾਹੀਦਾ ਹੈ। ਨਾਮ ਸਰੋਵਰ ਦੇ ਵਿੱਚ, ਸਰ ਦਾ ਮਤਲਬ ਸਰੋਵਰ, ਬਈ ਨਾਮ ਸਰੋਵਰ ਦੇ ਵਿੱਚ ਇਸ਼ਨਾਨ ਸਾਨੂੰ ਕਰਨਾ ਚਾਹੀਦਾ। ਕਾਹਦਾ? ਮਨ ਦਾ ਇਸ਼ਨਾਨ ਕਰਨਾ ਆਪਾਂ, ਕਿਉਂਕਿ ਤਨ ਦਾ ਇਸ਼ਨਾਨ ਪਾਣੀ ਨਾਲ ਹੁੰਦਾ ਤੇ ਮਨ ਦਾ ਇਸ਼ਨਾਨ ਗੁਰਬਾਣੀ ਨਾਮ ਨਾਲ ਹੁੰਦਾ ਜੀ। ਕਿਉਂਕਿ ਬਾਣੀ ਪੜ੍ਹਾਂਗੇ, ਸਾਡੇ ਮਨ ਦੇ ਵਿੱਚੋਂ ਵਿਕਾਰ ਕੱਢਦੀ ਆ ਗੁਰਬਾਣੀ। ਜੇ ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦੇ ਬਚਨ ਸੁਣੀਏ, ਮੰਨ ਲਈਏ, ਮੰਨ ਕੇ ਫਿਰ ਉਸ ਬਚਨਾਂ ਤੇ ਆਪਣਾ ਜੀਵਨ ਬਸਰ ਕਰੀਏ, ਫਿਰ ਇਸ਼ਨਾਨ ਹੋ ਗਿਆ ਸਮਝ ਲਓ, ਸਾਡੇ ਮਨ ਦਾ ਮੈਲ ਧੋਤੀ ਗਈ। ਗੁਰਬਾਣੀ ਕਹਿੰਦੀ ਹੈ ਝੂਠ ਨਹੀਂ ਬੋਲਣਾ, ਵਹਿਮ ਭਰਮ ਨਹੀਂ ਕਰਨੇ, ਕਰਮ ਕਾਂਡ ਨਹੀਂ ਕਰਨੇ, ਵਿਸੇ ਵਿਕਾਰਾਂ ਤੋਂ ਬਚਣਾ ਤੇ ਗੁਰੂ ਦੇ ਬਚਨ ਮੰਨ ਕੇ ਉਧਰੋਂ ਕੰਟਰੋਲ ਕਰ ਤੇ ਗੁਰੂ ਦਾ ਸ਼ਬਦ ਤੇਰੇ ਨਾਲ ਆ, ਅੰਗ ਸੰਗ ਹੈ। ਜੇ ਆਪਾਂ ਇੱਥੋਂ ਗੱਲ ਸੁਣੀ ਵੀ ਅੱਗੇ ਤਾਂ ਕਹਿ ਦਿੰਦੇ ਹੁੰਦੇ ਸੀ ਕੰਨ ਇੱਧਰ ਦੀ ਪਾਈ ਤੇ ਉੱਧਰ ਦੀ ਨਿਕਲ ਗਈ, ਇੱਕ ਕੰਨ ਪਾਈ ਦੂਜੇ ਕੰਨ ਨਿਕਲ ਗਈ। ਹੁਣ ਮਤਲਬ ਹੁਣ ਜਿਹੜੀ ਗੱਲ ਚੱਲਦੀ ਅਗਲਾ ਕਹਿੰਦਾ ਇਹਦੇ ਤਾਂ ਸਿਰ ਤੋਂ ਦੀ ਲੰਘ ਜਾਂਦੀ ਆ ਗੱਲ, ਉੱਪਰ ਦੀ, ਕੰਨ ਵਿੱਚ ਵੀ ਨਹੀਂ ਪੈਂਦੀ, ਉੱਪਰ ਦੀ ਕੋਈ ਲੰਘ ਜਾਂਦੀ ਹੈ। ਜੇ ਤਾਂ ਗੁਰੂ ਦੀ ਗੱਲ ਭਾਈ ਸਾਡੇ ਸਿਰ ਤੋਂ ਦੀ ਲੰਘਦੀ ਆ, ਫੇਰ ਤਾਂ ਨਹੀਂ ਸਾਡਾ ਕੁਛ ਭਲਾ ਹੋਣ ਵਾਲਾ। ਜੇ ਗੁਰੂ ਦੀ ਗੱਲ ਕੰਨ 'ਚ ਪਾਈ ਤੇ ਹਿਰਦੇ ਵਿੱਚ ਉਤਾਰ ਲਈ, ਫੇਰ ਸਾਡਾ ਜੀਵਨ ਲੇਖੇ ਵਿੱਚ ਲੱਗ ਜਾਏਗਾ ਜ਼ਰੂਰ। ਕਿਉਂਕਿ ਗੁਰੂ ਗਰੰਟੀ ਲੈਂਦੇ ਆ ਵੀ ਜੇ ਗੁਰੂ ਦੇ ਬਚਨ ਸੁਣੇਗਾ, ਗੁਰੂ ਦੇ ਸਿਧਾਂਤ ਮੁਤਾਬਕ ਚੱਲੇਗਾ, ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜਿਆ ਰਹੇਗਾ, ਤਾਂ ਤੇਰਾ ਮਨੁੱਖਾ ਜਨਮ ਲੇਖੇ ਵਿੱਚ ਲੱਗ ਜਾਏਗਾ। ਟੇਢੀਆਂ ਮੇਢੀਆਂ ਜੂਨਾਂ ਤੋਂ, 84 ਲੱਖ ਜੂਨ ਤੋਂ ਬਚ ਜਾਏਗਾ ਤੂੰ।
ਸੋ ਅੱਗੇ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੇ ਨਾਮ ਸਰੋਵਰ ਵਿੱਚ ਭਾਈ ਇਸ਼ਨਾਨ ਕਰਨਾ ਚਾਹੀਦਾ ਹੈ, ਕਰਦਾ ਰਹਿ। ਝੋਲ ਮਹਾਰਸ ਹਰ ਅੰਮ੍ਰਿਤ ਪੀਜੇ। ਪਰਮਾਤਮਾ ਦੇ ਨਾਮ ਦਾ ਰਸ ਸਭ ਤੋਂ ਸ੍ਰੇਸ਼ਟ ਰਸ ਹੈ, ਆਤਮਿਕ ਜੀਵਨ ਦੇਣ ਵਾਲਾ ਹੈ। ਇਸ ਹਰ ਨਾਮ ਰਸ ਨੂੰ ਬੜੇ ਪ੍ਰੇਮ ਨਾਲ ਪੀਣਾ ਚਾਹੀਦਾ ਹੈ। ਵੀ ਜੇ ਗੁਰੂ ਦੀ ਹਜ਼ੂਰੀ 'ਚ ਬੈਠੇ ਤਾਂ ਪ੍ਰੇਮ ਨਾਲ ਬੈਠ ਕੇ 10-20 ਮਿੰਟ ਫੁਰਨੇ ਰੋਕ ਦਈਏ ਘਰ ਦੇ ਵੀ ਆਹ ਮੈਂ ਕੰਮ ਕਰਨਾ, ਇੱਧਰ ਜਾਣਾ, ਮੈਂ ਲੇਟ ਨਾ ਹੋ ਜਾਣਾ। ਜਿੰਨਾ ਚਿਰ ਤੂੰ ਆ ਕੇ ਬਹਿ ਗਿਆ 15-20 ਮਿੰਟ, ਗੁਰੂ ਦੇ ਨਾਲ ਸੁਰਤੀ ਜੋੜ ਕੇ ਰੱਖ। ਇਹ ਆ ਝੋਲ ਕੇ ਪੀਣਾ, ਝੋਲ ਮਹਾਰਸ ਹਰ ਅੰਮ੍ਰਿਤ ਪੀਜੇ। ਇਹ ਸਿਧਾਂਤ ਆ ਅਸਲ ਵਿੱਚ ਵੀ ਗੁਰੂ ਨੂੰ ਧਿਆਨ ਨਾਲ ਸੁਣ ਤੇ ਗੁਰੂ ਦੀ ਗੱਲ ਮੰਨ ਕੇ ਜੀਵਨ ਬਸਰ ਕਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਿਰਮਲ ਉਦਮ ਗੋਬਿੰਦ ਕਾ ਨਾਮ। ਇਹ ਤੇਰਾ ਸੱਚਾ ਸੁੱਚਾ ਉਦਮ ਹੈ ਜੇ ਤੂੰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਰਿਹਾ ਤਾਂ ਭਾਈ। ਉਦਮ ਹੋਰ ਬਹੁਤ ਕਰਦਾ ਇਨਸਾਨ ਆਪਣੇ ਕਾਰੋਬਾਰ ਵਾਸਤੇ, ਉਦਮ ਕਰਨਾ ਚਾਹੀਦਾ, ਸੱਚੀ ਸੁੱਚੀ ਕਿਰਤ ਕਮਾਈ ਕਰਨੀ ਹੈ, ਘਰ ਦੇ ਖਰਚੇ ਚੱਲਦੇ ਨੇ, ਉਹ ਤਾਂ ਉਦਮ ਕਰਦਾ ਹੀ ਆ ਇਨਸਾਨ, ਪਰ ਉਹ ਵੀ ਸੱਚਾ ਸੁੱਚਾ ਕਰਨਾ ਚਾਹੀਦਾ ਮਨੁੱਖ ਨੂੰ। ਪਰ ਮਹਾਰਾਜ ਕਹਿੰਦੇ ਨੇ ਜਿਹੜਾ ਉਦਮ ਇਹ ਹੈ, ਇਹ ਨਿਰਮਲ ਆ, ਪਵਿੱਤਰ ਆ। ਨਿਰਮਲ ਮੈਨੇ ਪਵਿੱਤਰ, ਖਾਲਸ, ਕੋਈ ਮਿਲਾਵਟ ਨਹੀਂ ਇਸ ਉਦਮ ਦੇ ਵਿੱਚ, ਜਿਹੜਾ ਕਿ ਗੋਬਿੰਦ ਕਾ ਨਾਮ ਜਪਣਾ ਹੈ। ਹੇ ਭਾਈ, ਪ੍ਰਮਾਤਮਾ ਦਾ ਨਾਮ ਪਵਿੱਤਰ ਜਲ ਹੈ, ਇਸ ਜਲ ਨੂੰ ਪੀ। ਅੱਗੇ ਮਹਾਰਾਜ ਕਹਿੰਦੇ, ਮੰਜਨ ਕਰਤ ਪੂਰਨ ਸਭ ਕਾਮ। ਇਸ ਜਲ ਵਿੱਚ ਇਸ਼ਨਾਨ ਕਰਦਿਆਂ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ, ਸਭ ਵਾਸਨਾ ਮੁੱਕ ਜਾਂਦੀਆਂ ਹਨ। ਜਿੰਨੀਆਂ ਵੀ ਵਾਸਨਾ ਮਨ ਦੇ ਵਿੱਚ ਆ, ਬਹੁਤ ਸਾਰੀਆਂ ਵਾਸਨਾਵਾਂ ਨੇ ਜਿਹੜੀਆਂ ਸਾਨੂੰ ਗੁਰੂ ਨਾਲੋਂ ਤੋੜੀ ਰੱਖਦੀਆਂ ਤੇ ਉਸ ਝਮੇਲੇ 'ਚ ਫਸਿਆ ਰਹਿੰਦਾ ਇਨਸਾਨ ਵਾਸਨਾਵਾਂ ਦੇ, ਤੇ ਗੁਰੂ ਦਾ ਗਿਆਨ ਆ ਜਿਹੜਾ ਵਾਸਨਾਵਾਂ ਖਤਮ ਕਰ ਦਿੰਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸਤ ਸੰਗ ਤਹ ਗੋਬਿੰਦ ਗੋਸ਼ਟ, ਵਾਹਿਗੁਰੂ, ਸਤ ਸੰਗ ਤਹ ਗੋਸ਼ਟ ਹੋਏ, ਕੋਟ ਜਨਮ ਕੇ ਕਿਲਬਿਖ ਖੋਏ। ਹੇ ਭਾਈ, ਉੱਥੇ ਉਸ ਹਰ ਨਾਮ ਜਲ ਵਿੱਚ ਚੁੱਭੀ ਲਾਉਂਦਿਆਂ ਪ੍ਰਭੂ ਸੰਤ ਨਾਲ ਮਿਲਾਪ ਹੋ ਜਾਂਦਾ ਹੈ। ਗੁਰਬਾਣੀ ਵਿੱਚ ਪ੍ਰਭੂ ਨੂੰ ਵੀ ਸੰਤ ਲਿਖਿਆ, ਗੁਰੂ ਨੂੰ ਵੀ ਸੰਤ ਲਿਖਿਆ ਤੇ ਸੰਗਤ ਨੂੰ ਵੀ ਸੰਤ ਲਿਖਿਆ।
ਸੰਤ ਦਾ ਭਾਵ ਹੁੰਦਾ ਆਪਣੇ ਮਨ ਨੂੰ ਸਾਧਣ ਵਾਲਾ। ਜਿਹਨੇ ਆਪਣੇ ਮਨ ਨੂੰ ਸਾਧ ਲਿਆ, ਉਹ ਸੰਤ ਹੈ, ਜਿਹੜਾ ਗੁਰੂ ਦੇ ਕਹਿਣੇ ਮੁਤਾਬਕ ਚੱਲ ਪਿਆ। ਆਪਾਂ 15 ਭਗਤ ਸਾਹਿਬਾਨ ਆ, ਇਹਨਾਂ ਨੂੰ ਵੀ ਸੰਤ ਕਹਿ ਸਕਦੇ ਆ, ਗੁਰੂ ਸਾਹਿਬ ਵੀ ਸੰਤ ਦਾ ਹੈ। ਠੀਕ ਆ ਜੀ, ਗੁਰਸਿੱਖਾਂ ਦੀ ਬਾਣੀ ਆ, 11 ਭੱਟ ਸਾਹਿਬਾਨਾਂ ਦੀ ਬਾਣੀ ਦਰਜ ਆ। ਇਹ ਸਾਡੇ ਸੰਤ ਨੇ 35 ਮਹਾਂਪੁਰਖ। ਆਪਾਂ ਹੁਣ 35 ਮਹਾਂਪੁਰਖਾਂ ਦੀ ਸੰਗਤ ਵਿੱਚ ਬੈਠੇ ਆ ਜੀ, 35 ਮਹਾਂਪੁਰਖਾਂ ਦੇ ਚਰਨਾਂ ਵਿੱਚ ਬੈਠੇ ਆ, ਐਂ ਕਹਿ ਲਓ 35 ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਆਪਾਂ ਗੁਰੂ ਦੀ ਕਿਰਪਾ ਸਦਕਾ। ਮਹਾਰਾਜ ਕਹਿੰਦੇ ਨੇ, ਇਹ ਭਾਈ ਉੱਥੇ ਉਸ ਹਰਨਾਮ ਜਲ ਵਿੱਚ ਚੁੱਭੀ ਲਾਉਂਦਿਆਂ ਪ੍ਰਭੂ ਸੰਤ ਨਾਲ ਮਿਲਾਪ ਹੋ ਜਾਂਦਾ ਹੈ। ਫੇਰ ਜਦੋਂ ਮਿਲਾਪ ਹੁੰਦਾ, ਫੇਰ ਕੀ ਹੁੰਦਾ? ਮਹਾਰਾਜ ਕਹਿੰਦੇ, ਕੋਟ ਜਨਮ ਕੇ ਕਿਲਵਿਖ ਖੋਏ। ਤੇ ਮਨੁੱਖ ਆਪਣੇ ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਦੂਰ ਕਰ ਲੈਂਦਾ, ਕਿਉਂਕਿ ਜਿਹੜੀ ਚਿੱਪ ਭਰੀ ਹੋਈ ਆ ਜਾਂ ਮੈਮਰੀ ਕਾਰਡ ਬਣਿਆ ਹੋਇਆ ਸਾਡੇ ਹਿਰਦੇ ਘਰ ਵਿੱਚ ਵਿਕਾਰਾਂ ਵਾਲਾ, ਉਹ ਡਿਲੀਟ ਹੋ ਜਾਂਦਾ, ਸਾਫ਼ ਹੋ ਜਾਂਦਾ, ਵਾਇਰਸ ਉਹਦੇ ਵਿੱਚੋਂ ਨਿਕਲ ਜਾਂਦਾ, ਫਿਰ ਗੁਰੂ ਦਾ ਗਿਆਨ ਟਿਕਣਾ ਸ਼ੁਰੂ ਹੋ ਜਾਂਦਾ ਉੱਥੇ। ਜਿੰਨਾ ਚਿਰ ਆਪਾਂ ਹੁਣ ਜੇ ਬਾਹਰੀ ਉਦਾਹਰਨਾਂ ਲਈਏ, ਮੋਬਾਇਲ ਦੇ ਵਿੱਚ ਜਾਂ ਮੈਮਰੀ ਕਾਰਡ ਆ ਜਾਂ ਮੋਬਾਇਲ ਦੇ ਵਿੱਚ ਵਾਇਰਸ ਆ ਗਿਆ, ਤਾਂ ਕੋਈ ਵੀ ਉਹਦੇ ਵਿੱਚ ਆਪਣਾ ਕੋਈ ਸ਼ਬਦ ਪਾਉਣਾ ਜਾਂ ਕੋਈ ਵੀ ਆਪਾਂ ਕੋਈ ਚੀਜ਼ ਉਹਦੇ ਵਿੱਚ ਡਾਊਨਲੋਡ ਕਰਨੀ ਆ ਤਾਂ ਹੁੰਦੀ ਨਹੀਂ ਜਿੰਨਾ ਚਿਰ ਵਾਇਰਸ ਆ। ਉਹਦੇ ਵਿੱਚੋਂ ਉਹ ਵਾਇਰਸ ਕੱਢਣਾ ਪੈਂਦਾ ਅਤੇ ਫਿਰ ਉਹ ਡਾਊਨਲੋਡ ਹੁੰਦੀ ਆ। ਇਸੇ ਤਰ੍ਹਾਂ ਹੀ ਸਾਡੇ ਮਨ ਦੀ ਗੱਲ ਕਰੀ ਆ ਵੀ ਜਿੰਨਾ ਚਿਰ ਸਾਡੇ ਮਨ ਦੇ ਵਿੱਚ ਕੂੜ ਕਬਾੜ ਭਰਿਆ ਨਾ, ਵਹਿਮ ਭਰਮ ਕਰਮ ਕਾਂਡ ਫਸੇ ਹੋਏ ਨੇ, ਸਾਡੇ ਮਨ ਦੇ ਵਿੱਚ ਟਿਕੇ ਹੋਏ ਨੇ, ਓਨਾ ਚਿਰ ਗੁਰੂ ਦਾ ਗਿਆਨ ਨਹੀਂ ਟਿਕ ਸਕਦਾ। ਜਦੋਂ ਗੁਰੂ ਤੋਂ ਸੁਣ ਕੇ ਅਸੀਂ ਉਹ ਡਿਲੀਟ ਕਰਤਾ, ਕੂੜ ਕਬਾੜ ਕੱਢਤਾ ਆਪਦੇ ਹਿਰਦੇ ਘਰ ਵਿੱਚੋਂ, ਫਿਰ ਗੁਰੂ ਦਾ ਗਿਆਨ ਟਿਕਣਾ ਸ਼ੁਰੂ ਹੋ ਜਾਏਗਾ। ਫਿਰ ਇੱਕੋ ਦੀ ਗੱਲ ਹੋਏਗੀ। ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਜਿੱਥੇ ਵੀ ਜਾਂਦਾ ਗੁਰੂ ਦਾ ਸਿੱਖ ਆ ਜਿਹੜਾ ਤੁਰਦਾ ਫਿਰਦਾ ਗੁਰਦੁਆਰਾ ਹੈ, ਜਿੱਥੇ ਵੀ ਜਾਏਗਾ ਗੁਰੂ ਦੀ ਗੱਲ ਕਰੇਗਾ ਤੇ ਸੁਣਨ ਵਾਲਿਆਂ ਦੀ ਘਾਟ ਨਹੀਂ, ਸੁਣਦੇ ਵੀ ਆ। ਮੰਨਣ ਵਾਲਿਆਂ ਦੀ ਘਾਟ ਬਹੁਤ ਆ। ਮੰਨਣਾ ਔਖਾ ਲੱਗਦਾ ਹਰੇਕ ਨੂੰ ਵੀ ਨਾ ਯਾਰ ਇਹ ਮੈਥੋਂ ਮੰਨੀ ਨਹੀਂ ਜਾਣੀ, ਜਾਂ ਸਾਡੀ ਪਰੰਪਰਾ ਹੈ ਜਾਂ ਸਾਡੇ ਧਰਮ ਵਿੱਚ ਇਹ ਚੱਲਦਾ। ਉਹ ਚੀਜ਼ ਨੂੰ ਮੁੱਖ ਰੱਖ ਕੇ ਪਰਮਾਤਮਾ ਨਾਲੋਂ।